ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਣਾ ਇੱਕ ਹੋਰ ਨਵਾਂ ਵਲੌਗ, ਤੇ ਅੱਜ ਮੈਂ ਬਣਾਉਣ ਲੱਗੀ ਸੀ ਆਲੂ ਵਾਲੇ ਪਰੌਂਠੇ ਬਾਜਰੇ ਦੇ ਆਟੇ ਦੇ। ਤੇ ਇਹ ਆਪਾਂ ਜੀ ਬਾਜਰੇ ਦੇ ਆਟੇ ਨੂੰ ਪਹਿਲਾਂ ਛਾਣ ਲਿਆ ਤੇ ਫਿਰ ਉਹਦੇ ਵਿੱਚ ਪਾ ਲਈਆਂ ਜੀ ਹਰੀਆਂ ਮਿਰਚਾਂ, ਤੇ ਫਿਰ ਆਪਾਂ ਮੈਸ਼ ਕਰਕੇ ਪਾ ਲਾਂਗੇ ਇਹਦੇ ਵਿੱਚ ਆਲੂ। ਬਾਕੀ ਸਾਰਿਆਂ ਨੇ ਰੋਟੀ ਖਾ ਲਈ ਸੀ ਕਣਕ ਦੀ, ਮਤਲਬ ਕਣਕ ਦੇ ਬਣਾਏ ਸੀ ਆਲੂ ਦੇ ਪਰੌਂਠੇ, ਬਟ ਮੈਂ ਕਿਹਾ ਮੈਂ ਖਾਊਂਗੀ, ਮੇਰੇ ਹਸਬੈਂਡ ਵੀ ਕਹਿੰਦੇ ਮੈਂ ਵੀ ਮਤਲਬ ਕਿ ਉਹ ਬਾਜਰੇ ਵਾਲੀ ਖਾਊਂਗਾ। ਤੇ ਇਹ ਪਾ ਲਿਆ ਜੀ ਆਪਾਂ ਮਸਾਲਾ, ਤੇ ਨਾਲ ਪਾ ਲਾਂਗੇ ਜੀ ਆਪਾਂ ਲੂਣ। ਤੇ ਲੂਣ ਪਾ ਲਿਆ, ਹੋਰ ਆਪਾਂ ਵਿੱਚ ਧਨੀਆ ਪਾਵਾਂਗੇ। ਇਹ ਲੂਣ ਪਾ ਲਿਆ, ਜਿੰਨੀ ਜਿਹੜੀ ਚੀਜ਼ ਦੀ ਲੋੜ ਆ ਸਵਾਦ ਅਨੁਸਾਰ ਆਪਾਂ ਪਾ ਲਈ, ਤੇ ਪਾ ਲਿਆ ਧਨੀਆ। ਹੁਣ ਪਹਿਲਾਂ ਪਾਣੀ ਪਾਏ ਬਿਨਾਂ ਆਪਾਂ ਆਲੂਆਂ ਨੂੰ ਤੇ ਆਟੇ ਨੂੰ ਚੰਗੀ ਤਰ੍ਹਾਂ ਉਹਨੂੰ ਕਰ ਲਾਂਗੇ ਮਿਕਸ, ਪਾਣੀ ਪਾਏ ਬਿਨਾਂ। ਪਾਣੀ ਨਹੀਂ ਪਾਇਆ ਇੱਥੇ ਮੈਂ, ਪਹਿਲਾਂ ਇੱਦਾਂ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਲੂਣ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਮਿਕਸ ਹੋ ਜਾਵੇ। ਤੇ ਇਹ ਜੀ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਥੋੜ੍ਹਾ ਥੋੜ੍ਹਾ ਪਾਣੀ ਦਾ ਹੱਥ ਲਾ ਕੇ ਤੇ ਮੈਂ ਇਸ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੂੰਗੀ। ਤੇ ਇਹ ਆਟਾ ਬਹੁਤ ਜਲਦੀ ਬਾਜਰੇ ਦਾ ਪਤਲਾ ਹੋ ਜਾਂਦਾ, ਸੋ ਥੋੜ੍ਹਾ ਕਰੜਾ ਹੀ ਰੱਖ ਕੇ ਰੋਟੀ ਲਾਓ ਤਾਂ ਸੋਹਣੀ ਲੱਥਦੀ ਹੈ। ਤੇ ਇੱਥੇ ਮੈਨੂੰ ਜਿੰਨੀ ਕੁ ਲੋੜ ਸੀ ਉਨਾ ਕੁ ਮੈਂ ਇਹਨੂੰ ਮੱਕੀ ਦੇ ਆਟੇ ਵਾਂਗੂ ਮਲ ਲਿਆ। ਤੇ ਹੁਣ ਆਪਾਂ ਉਹਨੂੰ ਕੀ ਕਹੀਦਾ, ਇਹਦੇ ਬਣਾਵਾਂਗੇ ਪਰੌਂਠੇ। ਕਿਸੇ ਕਿਤੇ ਆਪਾਂ ਨੂੰ ਆਟੇ ਦੀ ਰੋਟੀ ਜਿਹੜੀ ਉਹ ਛੱਡਣੀ ਚਾਹੀਦੀ ਹੈ, ਆਟੇ ਦੀ ਰੋਟੀ ਛੱਡ ਕੇ ਕਿਸੇ ਹੋਰ ਉਹਨੂੰ ਕੀ ਕਹੀਦਾ ਆਟੇ ਦੀ ਰੋਟੀ ਖਾਣੀ ਚਾਹੀਦੀ। ਮੈਂ ਜ਼ਿਆਦਾਤਰ ਇਹੋ ਬਾਜਰੇ ਦੀ ਰੋਟੀ ਖਾਂਦੀ ਹੁੰਦੀ, ਕਿਤੇ ਕਿਤੇ ਚੌਲਾਂ ਦੇ ਆਟੇ ਦੀ ਵੀ ਖਾ ਲੈਂਦੀ ਹੁੰਦੀ ਹਾਂ। ਮਤਲਬ ਇੱਦਾਂ ਮੈਂ ਹਰ ਵੇਲੇ ਕਣਕ ਦੀ ਰੋਟੀ ਜਿਹੜੀ ਉਹ ਮੈਂ ਨਹੀਂ ਖਾਂਦੀ, ਕਦੀ ਬਾਜਰੇ ਦੇ ਆਟੇ ਦੀ ਖਾ ਲੈਂਦੀ ਹੁੰਦੀ, ਕਦੀ ਚੌਲਾਂ ਦੇ ਆਟੇ ਦੀ, ਅਤੇ ਕਦੀ ਸੂਜੀ ਦਾ ਜਿਹੜਾ ਉਤਪਮ ਬਣਾਈ ਦਾ ਉਹ। ਅਤੇ ਇੱਥੇ ਜੀ ਮੈਂ ਹੁਣ ਮੱਕੀ ਦੀ ਰੋਟੀ ਵਾਂਗੂ ਇਹਨੂੰ ਵਧਾ ਲੂੰਗੀ, ਜਿੱਦਾਂ ਆਪਾਂ ਮੱਕੀ ਦੀ ਰੋਟੀ ਵਧਾਈ ਦੀ ਆ, ਇੱਦਾਂ ਵਧਾਉਂਗੀ ਇਹਨੂੰ। ਅਤੇ ਮੈਂ ਘਰ ਦਾ ਸਾਰਾ ਕੰਮ ਕਰਕੇ ਫ੍ਰੀ ਹੋ ਗਈ ਸੀਗੀ, ਅਤੇ ਬਾਕੀਆਂ ਨੂੰ ਲੱਗੀ ਸੀ ਭੁੱਖ, ਅਤੇ ਉਹਨਾਂ ਨੇ ਆਲੂ ਵਾਲੇ ਪਰੌਂਠੇ ਬਣਾ ਕੇ ਖਾ ਲਏ। ਅਤੇ ਬਾਜਰੇ ਦੇ ਮੈਂ ਕਿਹਾ ਹੁਣ ਮੈਂ ਲਾਉਂਦੀ ਹਾਂ। ਦਰਾਣੀ ਮੇਰੀ ਇੱਥੇ ਸੀ ਤਾਂ ਮੰਮੀ ਉਹਨਾਂ ਨੇ ਫਿਰ ਆਲੂ ਵਾਲੇ ਪਰੌਂਠੇ ਲਾ ਕੇ ਸਾਰਿਆਂ ਨੇ ਖਾ ਲਏ। ਮੈਂ ਅਤੇ ਮੇਰੇ ਹਸਬੈਂਡ ਹੀ ਰਹਿੰਦੇ ਸੀ, ਅਤੇ ਅਸੀਂ ਖਾਵਾਂਗੇ ਜੀ ਬਾਜਰੇ ਦੀ ਰੋਟੀ, ਉਹਨਾਂ ਨੂੰ ਵੀ ਖਵਾਵਾਂਗੇ, ਟੇਸਟ ਕਰਾਵਾਂਗੇ। ਉਹਨਾਂ ਦਾ ਮਨ ਕਿਸੇ ਦਾ ਹੈ ਹੀ ਨਹੀਂ ਸੀ ਖਾਣ ਨੂੰ, ਇਸ ਕਰਕੇ ਮੈਂ ਕਿਹਾ ਨਹੀਂ ਅਸੀਂ ਤਾਂ ਬਾਜਰੇ ਦੀ ਖਾਵਾਂਗੇ। ਉਹ ਕਹਿੰਦੇ ਨਹੀਂ ਅਸੀਂ ਕਣਕ ਦੀ ਖਾਣੀ ਆ। ਤਾਂ ਫਿਰ ਵੀ ਆਪਾਂ ਟੇਸਟ ਜ਼ਰੂਰ ਕਰਾਵਾਂਗੇ, ਬਹੁਤ ਹੀ ਟੇਸਟੀ ਬਣਦੀ ਆ ਬਾਜਰੇ ਦੀ ਰੋਟੀ ਵਿੱਚ ਆਲੂ ਪਾ ਕੇ, ਅਤੇ ਇੱਕ ਅਲੱਗ ਜਿਹਾ ਟੇਸਟ ਹੁੰਦਾ ਵਾ ਅਤੇ ਸਵਾਦ ਲੱਗਦੀ ਆ, ਦਹੀਂ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਅਤੇ ਇੱਥੇ ਮੇਰੀ ਦਰਾਣੀ ਆ ਗਈ ਸੀ, ਉਹ ਕਹਿੰਦੀ ਦੀਦੀ ਮੈਂ ਥਲਦੀ ਹਾਂ, ਨਾਲ ਮੈਂ ਦੇਖਦੀ ਹਾਂ ਰੋਟੀ ਕਿੱਦਾਂ ਦੀ ਬਣਦੀ ਆ।
ਤੇ ਇੱਥੇ ਜੀ ਰੋਟੀਆਂ ਲੱਥਣੀਆਂ ਸ਼ੁਰੂ ਹੋ ਗਈਆਂ ਸੀ, ਤਾਂ ਮੈਂ ਥੋੜ੍ਹੀਆਂ ਜਿਹੀਆਂ ਰੋਟੀਆਂ ਜਿਹੜੀਆਂ ਉਹ ਵਧਾ ਕੇ ਪੌਣੇ ਉੱਤੇ ਰੱਖ ਲਈਆਂ ਸੀਗੀਆਂ, ਕਿਉਂਕਿ ਕਈ ਵਾਰੀ ਨਾਲੋਂ ਨਾਲ ਨਹੀਂ ਵੱਧਦੀ, ਪੌਣੇ ਉੱਤੇ ਰੱਖ ਲਈ ਸੀਗੀ ਕਿ ਗੈਸ ਜਿਹੜਾ ਉਹ ਖਾਲੀ ਨਾ ਜਾਵੇ ਅਤੇ ਵੇਸਟੇਜ ਨਾ ਹੋਵੇ ਗੈਸ ਦੀ, ਅਤੇ ਨਾਲ ਹੀ ਰੋਟੀ ਹੋਰ ਵਧੀ ਹੋਊਗੀ ਅਤੇ ਉਹ ਉੱਪਰ ਪਾ ਦੂੰਗੀ। ਅਤੇ ਇੱਥੇ ਮੈਂ <laughs> ਮਨੀ ਨੂੰ ਕੋਈ ਗਾਣਾ ਸੁਣਾਉਂਦੀ ਸੀ, ਮੈਨੂੰ ਯਾਦ ਨਹੀਂ ਆਉਂਦਾ ਕਿਹੜਾ ਗਾਣਾ ਸੁਣਾਉਂਦੀ ਸੀ, ਤਾਂ ਮਨੀ ਮੇਰਾ ਗਾਣਾ ਸੁਣ ਕੇ ਹੱਸਣ ਡਿਆ ਸੀ ਅਤੇ ਕਹਿੰਦਾ, ਮੰਮਾ ਤੁਸੀਂ ਵਿੱਚ ਤਾਂ ਨਹੀਂ ਇਹ ਗਾਣਾ ਲਾਉਣਾ? ਮੈਂ ਕਿਹਾ ਵਿੱਚ ਲਾ ਦੇ ਜੇ ਤੂੰ ਉਹਨੂੰ, ਮੈਂ ਕਿਹਾ ਕੋਈ ਪ੍ਰੋਬਲਮ ਨਹੀਂ, ਮੈਂ ਵਿੱਚੇ ਉਹਨੂੰ ਕੀ ਕਹੀਦਾ ਗਾਣਾ ਜਿਹੜਾ ਇਹ ਵਾਲਾ ਲਾ ਦੂੰਗੀ। ਲਓ ਜੀ, ਆਪਾਂ ਹੌਲੀ ਹੌਲੀ ਸਾਰੀਆਂ ਰੋਟੀਆਂ ਵਧਾ ਕੇ ਉਹਨੂੰ ਕੀ ਕਹੀਦਾ ਰੱਖ ਲੈਂਦੇ ਹਾਂ। ਅਤੇ ਲਓ ਜੀ, ਰੋਟੀ ਸਿੱਕ ਗਈ। ਬਹੁਤ ਟੇਸਟੀ ਰੋਟੀ ਬਣਦੀ ਆ, ਜ਼ਰੂਰ ਬਣਾ ਕੇ ਦੇਖਿਓ। ਅਤੇ ਮੈਨੂੰ ਸ਼ੌਂਕ ਹੈ ਵੈਸੇ ਵੀ ਇੱਦਾਂ ਦੀਆਂ ਚੀਜ਼ਾਂ ਬਣਾਉਣ ਦਾ, ਅਤੇ ਵੈਸੇ ਮੈਂ ਆਪਣੀ ਹੈਲਥ ਪ੍ਰੋਬਲਮਸ ਕਰਕੇ ਕੁਛ ਨਾ ਕੁਛ ਅਲੱਗ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਖਾਂਦੀ ਰਹਿੰਦੀ। ਹਰ ਵੇਲੇ ਰੋਟੀ ਜਿਹੜੀ ਉਹ ਮੈਂ ਨਹੀਂ ਖਾਂਦੀ। ਅਤੇ ਹੁਣ ਥੋੜ੍ਹਾ ਬਿਜ਼ੀ ਵੀ ਸੀ ਕਿੰਨੇ ਟਾਈਮ ਤੋਂ, ਅਤੇ ਕਣਕ ਦੀ ਰੋਟੀ ਮੇਰੇ ਕੋਲ ਖਾਧੀ ਜਾਂਦੀ ਸੀ, ਸੋ ਮੈਂ ਕਿਹਾ ਨਹੀਂ, ਅੱਜ ਮੈਂ ਬਾਜਰੇ ਦੀ ਰੋਟੀ ਬਣਾਉਣੀ ਆ ਅਤੇ ਮੈਂ ਆਪਣੀ ਫਿਰ ਉਸੇ ਰੂਟੀਨ 'ਤੇ ਆਵਾਂ ਆਪਣੀ ਡਾਈਟ ਦੀ, ਅਤੇ ਫਿਰ ਕਿਸੇ ਦਿਨ ਬਣਾਉਂਗੀ ਮੈਂ ਸੂਜੀ ਦਾ ਉਤਪਮ। ਹੁਣ ਤਾਂ ਦਿਨ ਵੀ ਜਿਹੜੇ ਉਹ ਬਹੁਤ ਵੱਡੇ ਹੋ ਗਏ ਆ ਅਤੇ ਅਗਾਂਹ ਹੋਰ ਵੀ ਵੱਡੇ ਹੋ ਜਾਣੇ ਆ। ਅਤੇ ਥੋੜ੍ਹਾ ਜਿਹਾ ਬਿਜ਼ੀ ਸੀ, ਕਿਤੇ ਨਾ ਕਿਤੇ ਜਾਣਾ ਪੈਂਦਾ ਸੀ, ਅਤੇ ਸੋ ਆਪਣੀ ਡਾਈਟ ਵੱਲ ਧਿਆਨ ਨਹੀਂ ਦੇ ਹੋਇਆ। ਅਤੇ ਬਾਕੀ ਵੀ ਜਿਹੜੇ ਪੇਸ਼ੈਂਟ ਅਲਸਰੇਟਿਵ ਕੋਲਾਈਟਿਸ ਆ, ਜਿਹਨਾਂ ਨੂੰ ਆਈ ਬੀ ਐਸ ਆ, ਤਾਂ ਉਹਨਾਂ ਨੂੰ ਵੀ ਰੋਟੀ ਜਿਹੜੀ ਉਹ ਛੱਡ ਦੇਣੀ ਚਾਹੀਦੀ ਆ ਕਣਕ ਦੇ ਆਟੇ ਵਾਲੀ, ਅਤੇ ਕੁਛ ਨਾ ਕੁਛ ਹੋਰ ਚੀਜ਼ ਖਾਣੀ ਚਾਹੀਦੀ ਆ। ਅਤੇ ਰੋਟੀ ਛੱਡੇ 'ਤੇ ਜਿਹੜੀ ਆਪਣੀ ਪ੍ਰੋਬਲਮ ਆ ਉਹ ਕਾਫੀ ਹੱਲ ਹੋ ਜਾਂਦੀ ਆ। ਅਤੇ ਇਹ ਜੀ ਉਹਨੂੰ ਕੀ ਕਹੀਦਾ, ਇਹ ਰੋਟੀ ਵੀ ਆਪਾਂ ਥੱਲ ਲਈ। ਇੱਦਾਂ ਕਰਕੇ ਆਪਾਂ ਸਾਰੀਆਂ ਰੋਟੀਆਂ ਬਣਾ ਦਾਂਗੇ। ਅਤੇ ਜੇ ਤੁਹਾਡੇ ਕੋਲ ਰੋਟੀ ਪੂਰੀ ਨਹੀਂ ਵੇਲ ਹੁੰਦੀ, ਜਿੱਦਾਂ ਆਟਾ ਇੱਥੇ ਜਿਹੜਾ ਪਤਲਾ ਹੋ ਗਿਆ ਸੀ, ਪੂਰੀ ਰੋਟੀ ਵਧਾਉਣੀ ਔਖੀ ਹੁੰਦੀ ਸੀ, ਤਾਂ ਫਿਰ ਤੁਸੀਂ ਉਹਨੂੰ ਕੀ ਕਹੀਦਾ ਰੋਟੀ ਨਾ ਵਧਾਓ, ਥੋੜ੍ਹੀ ਜਿਹੀ ਵਧਾ ਕੇ ਰੱਖ ਲਓ ਪੌਣੇ 'ਤੇ, ਅਤੇ ਬਾਅਦ ਵਿੱਚ ਤਵੇ ਦੇ ਉੱਪਰ ਹੀ ਉਹਨੂੰ ਕੀ ਕਹੀਦਾ ਇਹਨੂੰ ਮਾੜਾ ਮਾੜਾ ਹੱਥ ਨਾਲ ਕਰਕੇ ਅਤੇ ਦਬਾ ਕੇ ਅਤੇ ਤੁਸੀਂ ਇਸ ਰੋਟੀ ਨੂੰ ਵਧਾ ਸਕਦੇ ਹੋ। ਬਹੁਤ ਹੀ ਸੌਖੀ ਵੱਧ ਜਾਂਦੀ ਹੈ ਤਵੇ 'ਤੇ ਵੀ, ਅਤੇ ਕੋਈ ਰੋਟੀ ਜਿਹੜੀ ਉਹ ਖਰਾਬ ਵੀ ਨਹੀਂ ਹੁੰਦੀ। ਅਤੇ ਇੱਥੇ ਹੁਣ ਮੈਂ ਪਾਉਂਗੀ ਇੱਕ ਹੋਰ ਰੋਟੀ। ਲਓ ਜੀ, ਬਸ ਹੁਣ ਇੱਕ ਦੋ ਰਹਿ ਗਈਆਂ ਰੋਟੀਆਂ। ਬਹੁਤ ਹੀ ਟੇਸਟੀ ਬਣਦੀ ਹੈ ਰੋਟੀ। ਮੇਰੇ ਹਸਬੈਂਡ ਨੇ ਤਾਂ ਫਸਟ ਟਾਈਮ ਖਾਧੀ ਸੀ ਇਹ ਰੋਟੀ ਆਲੂ ਵਾਲੀ ਬਾਜਰੇ ਦੀ। ਮੈਂ ਤਾਂ ਤਕਰੀਬਨ ਖਾਂਦੀ ਰਹਿੰਦੀ, ਪਰ ਸਾਰਿਆਂ ਨੂੰ ਇੱਦਾਂ ਲੱਗਦਾ ਰਹਿੰਦਾ ਸ਼ਾਇਦ ਇਹ ਬਿਮਾਰਾਂ ਦਾ ਖਾਣਾ ਵਾ, ਤਾਂ ਕਰਕੇ ਕੋਈ ਖਾਂਦਾ ਨਹੀਂ। ਬਟ ਜਦੋਂ ਫਿਰ ਬਾਅਦ 'ਚ ਟੇਸਟ ਕਰਕੇ ਦੇਖਦੇ ਆ, ਫਿਰ ਕਹਿੰਦੇ ਆ ਹਾਂ, ਇਹ ਰੋਟੀ ਤਾਂ ਬਹੁਤ ਹੀ ਟੇਸਟੀ ਬਣਦੀ ਆ।
ਇਹ ਦੇਖੋ, ਇਦਾਂ ਨਾ ਦਬਾ ਦੇ ਦੇ ਕੇ ਮਾੜਾ ਮਾੜਾ ਤੇ ਰੋਟੀ ਜਿਹੜੀ ਆਪਾਂ ਉਹ ਤਵੇ ਦੇ ਉੱਤੇ ਵੀ ਵਧਾ ਸਕਦੇ ਆ ਉਹ ਬਾਜਰੇ ਦੀ, ਤੇ ਬਿਲਕੁਲ ਸਹੀ ਬਣਦੀ ਹੈ, ਕੋਈ ਖਰਾਬ ਨਹੀਂ ਹੁੰਦੀ ਰੋਟੀ, ਬਹੁਤ ਹੀ ਸੋਹਣੀ ਬਣ ਜਾਂਦੀ ਹੈ। ਤੇ ਲਓ ਜੀ, ਰੋਟੀ ਆਪਾਂ ਤਵੇ ਤੇ ਵਧਾ ਲਈ, ਕਿਉਂਕਿ ਆਟਾ ਹੁਣ ਹੋ ਚੁੱਕਾ ਸੀਗਾ ਉਹ ਪਤਲਾ ਤੇ ਰੋਟੀ ਹੱਥ ਨਾਲ ਵਧਾਉਣੀ ਬਹੁਤ ਔਖੀ ਹੁੰਦੀ ਸੀਗੀ। ਤਾਂ ਸੋ ਮੈਂ ਇਹ ਲਾਸਟ ਰੋਟੀ I think, ਤੇ ਮੈਂ ਇਹਨੂੰ ਤਵੇ ਦੇ ਉੱਤੇ ਉਹਨੂੰ ਕੀ ਕਹੀਦਾ ਵਧਾ ਲਿਆ। ਤੇ ਇੱਕ ਪਾਸੇ ਮੇਰੇ ਹਸਬੈਂਡ ਨੇ ਰੱਖ ਦਿੱਤੀ ਸੀ ਚਾਹ। ਉਹ ਕਹਿੰਦੇ, ਮੈਂ ਤਾਂ ਚਾਹ ਨਾਲ ਖਾਊਂਗਾ ਇਹ ਬਾਜਰੇ ਦੀ ਰੋਟੀ, ਮੈਂ ਤਾਂ ਦਹੀਂ ਹੀ ਖਾਂਦੀ ਹਾਂ, ਦਹੀਂ ਨਾਲ ਹੀ ਖਾਊਂਗੀ। ਉਹ ਖਾਣਗੇ ਚਾਹ ਦੇ ਨਾਲ। ਤੇ ਜੀ ਆਪਣੇ ਘਰੇਲੂ ਵਲੌਗ ਹੁੰਦੇ ਆ, ਤੇ ਪਲੀਜ਼ ਮੇਰਾ ਚੈਨਲ, ਇਹ ਰੋਟੀ ਟੁੱਟ ਗਈ ਬਟ ਆਪਾਂ ਮੈਨੇਜ ਕਰ ਲਈ ਸੀ। ਤੇ ਘਰੇਲੂ ਵਲੌਗ ਹੁੰਦੇ ਆ, ਪਲੀਜ਼ ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਘਰੇਲੂ ਵਲੌਗ ਪਸੰਦ ਆ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਪੋਰਟ ਜ਼ਰੂਰ ਕਰ ਦਿਓ।